ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮੇਂ-ਸਮੇਂ ਤੇ ਸੰਗਤਾਂ ਦੇ ਦੁੱਖ ਮਿਟਾਉਣ ਵਾਸਤੇ ਬਹੁਤ ਸਾਰੇ ਸ਼ਬਦ ਤੇ ਬਹੁਤ ਸਾਰੇ ਸਥਾਨ ਮਹਾਰਾਜ ਨੇ ਪ੍ਰਗਟ ਕੀਤੇ ਹਨ। ਜਿਹੜੀ ਵੀ ਸਿੱਖ ਸੰਗਤ ਮਹਾਰਾਜ ਜੀ ਦੇ ਬਚਨਾਂ ਤੇ ਭਰੋਸਾ ਕਰਦੀ ਆ, ਅੱਜ ਵੀ ਉਹਨਾਂ ਦੇ ਦੁੱਖ ਮਿਟ ਜਾਂਦੇ ਨੇ। ਜਿਵੇਂ ਕਿ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਗੁਰਮੁਖ ਪਿਆਰਿਓ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਚੁਰਾਸੀ ਪੌੜੀਆਂ ਬਣਾਈਆਂ। ਆਖਿਆ ਜੋ ਵੀ ਹਰ ਇੱਕ ਪੌੜੀ ਤੇ ਸ੍ਰੀ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਇਸ਼ਨਾਨ ਕਰੇਗਾ, ਉਹਦੀ ਚੁਰਾਸੀ ਕੱਟੀ ਜਾਵੇਗੀ। ਦਸਵੇਂ ਪਾਤਸ਼ਾਹ ਜੀ ਨੇ ਵੀ ਬਚਨ ਕੀਤੇ ਸੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜੋ ਆ ਕੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹ ਕੇ ਇਸ਼ਨਾਨ ਕਰੇਗਾ, ਉਹ ਵੀ ਮੁਕਤੀ ਦਾ ਫਲ ਪਾਵੇਗਾ। ਇਵੇਂ ਹੀ ਬਹੁਤ ਸਾਰੇ ਗੁਰੂਆਂ ਦੇ ਬਚਨ ਆ, ਵੱਖਰੇ ਵੱਖਰੇ ਅਸਥਾਨਾਂ ਨੂੰ ਲੈ ਕੇ ਵੱਖ-ਵੱਖ ਗ੍ਰੰਥਾਂ ਦੀ ਅਸਥਾਨਾਂ ਦੀ ਆਪਣੀ ਆਪਣੀ ਮਹਾਤਮ ਹੁੰਦਾ, ਉਹਨਾਂ ਦਾ ਆਪਣਾ ਆਪਣਾ ਫਲ ਹੁੰਦਾ। ਗੁਰੂ ਅਮਰਦਾਸ ਜੀ ਦੀ ਇੱਕ katha ਆਉਂਦੀ ਆ। ਇਹ katha ਨੂੰ ਜੇ ਆਪਾਂ ਸੁਣ ਲੈਂਦੇ ਆ, ਆਪਾਂ ਨੂੰ ਫਿਰ ਭਾਵੇਂ ਕਿੰਨਾ ਵੀ ਤਾਪ ਹੋਵੇ, ਇਹ ਜਦੋਂ ਆਪਾਂ ਸਮਝ ਲੈਂਦੇ katha ਨੂੰ, ਅਮਲਾਂ ਵਿੱਚ ਲੈ ਆਉਂਦੇ ਆ ਸ਼ਬਦਾਂ ਨੂੰ, ਫਿਰ ਸਾਨੂੰ ਤਾਪ ਚੜ੍ਹਿਆ ਹੋਇਆ ਉਤਰ ਜਾਂਦਾ। ਕਿੰਨਾ ਵੀ ਤਾਪ ਹੋਵੇ ਕਿਸੇ ਨੂੰ, ਤਾਂ ਗੁਰੂ ਅਮਰਦਾਸ ਜੀ ਦੀ ਕਿਰਪਾ ਵਰਤਦੀ ਆ ਇਹ। ਜੇ ਕੋਈ ਇਹ ਵਾਲੀ katha ਸੁਣ ਲਵੇਗਾ, ਸਮਝ ਲਵੇਗਾ, ਉਹ ਤਾਪਾਂ ਤੋਂ ਮੁਕਤ ਹੋ ਜਾਵੇਗਾ, ਕਦੇ ਵੀ ਉਹਨੂੰ ਤਾਪ ਨਹੀਂ ਹੋਵੇਗਾ। ਇਹ katha ਇਉਂ ਹੈ, ਇੱਕ ਦਿਨ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਰਾਤ ਸਮੇਂ ਆਪਣੇ ਬਿਸਤਰੇ ਤੇ ਆਰਾਮ ਕਰ ਰਹੇ ਨੇ। ਇੱਕ ਇਸਤਰੀ ਸਾਰੇ ਨਗਰ ਨੂੰ ਸੁਣਾ ਕੇ ਪੁਕਾਰਾਂ ਕਰ ਰਹੀ ਆ। ਗੁਰੂ ਮਹਾਰਾਜ ਨੇ ਜਦੋਂ ਉਹਦੀ ਪੁਕਾਰ ਸੁਣੀ, ਉਹਨਾਂ ਦੇ ਨੇਤਰ ਖੋਲ੍ਹੇ ਮਹਾਰਾਜ ਨੇ। ਸੇਵਕ ਨੂੰ ਮਹਾਰਾਜ ਆਪਣੇ ਭਾਈ ਬੱਲੂ ਜੀ ਨੂੰ ਕਹਿਣ ਲੱਗੇ ਕਿ ਦੇਖੋ ਇਹ ਔਰਤ ਨੂੰ ਕੀ ਦੁੱਖ ਆ। ਭਾਈ ਬੱਲੂ ਜੀ ਨੇ ਦੱਸਿਆ ਜੀ ਇਹ ਤਾਂ ਪੁੱਤਰ ਪੁੱਤਰ ਕਹਿ ਕੇ ਰੋ ਰਹੀ ਆ, ਉਹਦੇ ਪੁੱਤਰ ਨੂੰ ਕੀ ਹੋਇਆ ਵਾ ਕੁਝ ਜਾਣਿਆ ਨਹੀਂ ਜਾ ਸਕਦਾ, ਇਉਂ ਲੱਗਦਾ ਇਹਦਾ ਪੁੱਤਰ ਦੁਖੀ ਆ ਜਾਂ ਉਹਦੀ ਮੌਤ ਹੋ ਗਈ ਆ। ਗੁਰੂ ਮਹਾਰਾਜ ਕਹਿੰਦੇ ਜਾ ਕੇ ਪੂਰੀ ਖਬਰ ਲਿਆਓ, ਦੁਖੀ ਕਿਉਂ ਆ ਮੈਨੂੰ ਦੱਸੋ। ਆਗਿਆ ਸੁਣ ਕੇ ਭਾਈ ਬੱਲੂ ਜੀ ਚਲੇ ਗਏ। ਉੱਥੇ ਜਾ ਕੇ ਉਹ ਬੀਬੀ ਦੇ ਮਰੇ ਹੋਏ ਪੁੱਤਰ ਨੂੰ ਵੇਖਿਆ, ਸਭ ਤਰ੍ਹਾਂ ਪੁੱਛ ਕੇ ਆਏ। ਮਹਾਰਾਜ ਨੂੰ ਆ ਕੇ ਦੱਸਿਆ ਕਿ ਤ੍ਰਿਆ ਵਿਧਵਾ ਕੇ ਇੱਕ ਸੁਤ ਰਹਿਓ, ਸਭ ਵਿਦ ਬੂਝ ਗੁਰੂ ਢਿਗ ਕਹਿਓ। ਕਿ ਵਿਧਵਾ ਇਸਤਰੀ ਆ ਮਹਾਰਾਜ, ਕੇਵਲ ਇਹਦਾ ਇੱਕ ਹੀ ਪੁੱਤ ਸੀਗਾ, ਤੇਈਏ ਤਾਪ ਨੇ ਉਹਨੂੰ ਬਹੁਤ ਦੁੱਖ ਦੇ ਕੇ ਕਮਜ਼ੋਰ ਕਰਕੇ ਮਾਰ ਦਿੱਤਾ ਹੈ। ਸੁਣ ਕੇ ਗੁਰੂ ਮਹਾਰਾਜ ਕਹਿੰਦੇ ਜਦੋਂ ਸਵੇਰ ਹੋਵੇਗੀ ਨਾ ਤਾਂ ਇਹਦਾ ਮਰਿਆ ਪੁੱਤਰ ਜਿਉਂਦਾ ਹੋ ਜਾਵੇਗਾ। ਹੁਣ ਉਹਨੂੰ ਜਾ ਕੇ ਕਹਿ ਦਿਓ ਕਿ ਵਿਰਲਾਪ ਨਾ ਕਰੇ, ਆ ਤਈਆ ਤਾਪ ਅਸੀਂ ਕੈਦ ਵਿੱਚ ਬੰਨ੍ਹ ਲੈਂਦੇ ਹਾਂ।
ਅਬ ਕਹਿ ਦੇਹੋ ਨਾ ਕਰਹਿ ਬਿਰਲਾਪ, ਬੰਦੇ ਕੈਦ ਜੇ ਤਈਆ ਤਾਪ। ਸੰਗਤ ਜੀ, ਇਹ ਤਈਏ ਤਾਪ ਦਾ ਦੁੱਖ ਬਹੁਤ ਹੁੰਦਾ, ਬੰਦੇ ਨੂੰ ਮਾਰ ਕੇ ਛੱਡਦਾ ਇਹ। ਇਹ ਸੁਣ ਕੇ ਨਾ ਭਾਈ ਬੱਲੂ ਜੀ ਨੇ ਉਹ ਬੀਬੀ ਨੂੰ, ਵਿਧਵਾ ਔਰਤ ਸੀ ਵਿਚਾਰੀ, ਉਹਨੂੰ ਰੋਣ ਤੋਂ ਹਟਾਇਆ। ਜਦੋਂ ਸਵੇਰ ਹੋਈ, ਉਹ ਆਪਣੇ ਮਰੇ ਹੋਏ ਪੁੱਤਰ ਨੂੰ, ਉਹਦੀ ਲਾਸ਼ ਨੂੰ, ਉਹਦੀ ਲੋਥ ਨੂੰ ਲੈ ਕੇ ਆਈ ਹੈ। ਗੁਰੂ ਮਹਾਰਾਜ ਜੀ ਉਹਨਾਂ ਨੇ ਉੱਠ ਕੇ ਗੁਰੂ ਅਮਰਦਾਸ ਜੀ ਨੇ ਉਹਨੂੰ ਆਪਣੇ ਚਰਨਾਂ ਨਾਲ ਜਦੋਂ ਛੁਹਾ ਦਿੱਤਾ ਨਾ, ਆਪਣਾ ਚਰਨ ਛੁਹਾਇਆ, ਉਹ ਬਾਲਕ ਬੱਚਾ ਜੀਵਤ ਹੋ ਗਿਆ। ਕਲਾ ਗੁਰੂ ਦੀ ਵਰਤੀ ਆ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਗੁਰੂ ਮਹਾਰਾਜ ਨੇ ਫਿਰ ਜਦੋਂ ਬੱਚਾ ਜਿੰਦਾ ਕਰ ਦਿੱਤਾ ਨਾ, ਮਾਂ ਖੁਸ਼ ਹੋ ਗਈ। ਫਿਰ ਗੁਰੂ ਜੀ ਨੇ ਆਪਣੀ ਸ਼ਕਤੀ ਨਾਲ ਤਈਏ ਤਾਪ ਨੂੰ ਬੁਲਾਇਆ, ਉਹਦਾ ਬਾਲਕ ਵਰਗਾ ਸਰੀਰ ਬਣਾਇਆ ਮਹਾਰਾਜ ਨੇ, ਉਹਦਾ ਆਕਾਰ ਬਣਾਇਆ, ਉਹਦੇ ਪੈਰਾਂ ਵਿੱਚ ਜੰਜੀਰ ਪਾ ਦਿੱਤੀ ਤੇ ਗੁਰੂ ਜੀ ਨੇ ਉਹਦੇ ਗਲ ਵਿੱਚ ਪਟਾ ਪਾਤਾ, ਦੋਹਾਂ ਹੱਥਾਂ ਨੂੰ ਹੱਥ ਕੜੀਆਂ ਮਾਰਤੀਆਂ, ਲੋਹੇ ਦੇ ਪਿੰਜਰੇ ਵਿੱਚ ਪਾ ਕੇ ਉਹਨੂੰ ਇੱਕ ਜਗ੍ਹਾ ਤੇ ਟਿਕਾਤਾ। ਗੁਰੂ ਮਹਾਰਾਜ ਜੀ ਕਹਿੰਦੇ ਵੀ ਇਹਨੇ ਦੇਖੋ ਜੀ ਸਾਡਾ ਬਚਨ ਨਹੀਂ ਮੰਨਿਆ, ਡਰ ਨਹੀਂ ਮੰਨਿਆ ਇਹਨੇ ਭੋਰਾ ਵੀ। ਇਹਨੇ ਇੱਥੇ ਨਗਰ ਦੇ ਵਿੱਚ ਆ ਕੇ ਹੁਕਮ ਦੀ ਅਦੂਲੀ ਕੀਤੀ ਆ, ਇੱਕ ਵਿਧਵਾ ਔਰਤ ਦੇ ਬੱਚੇ ਨੂੰ ਮਾਰਤਾ। ਅਸੀਂ ਇਹ ਪ੍ਰਣ ਕੀਤਾ ਸੀ ਕਿ ਸਾਡੇ ਹੁੰਦਿਆਂ ਕੋਈ ਵੀ ਪੁੱਤਰ ਆਪਣੇ ਮਾਂ ਪਿਓ ਦੇ ਵੇਖਦਿਆਂ ਨਹੀਂ ਮਰੇਗਾ, ਪਰ ਸਾਡੇ ਪ੍ਰਣ ਨੂੰ, ਇਹ ਮਰਿਆਦਾ ਨੂੰ ਇਹਨੇ ਕੁਝ ਸਮਝਿਆ ਨਹੀਂ, ਮਾਂ ਪਿਓ ਦੇ ਹੁੰਦਿਆਂ ਇੱਕ ਪੁੱਤਰ ਨੂੰ ਮਾਰਤਾ। ਇਸ ਕਰਕੇ ਨਾ ਇਹ ਰੋਗ ਨੂੰ ਅਸੀਂ ਹੁਣ ਸਖਤ ਸਜ਼ਾ ਦੇਵਾਂਗੇ। ਰਹਿ ਪਿੰਜਰੇ ਮੈਂ ਇਹ ਪਰਿਓ, ਗੋਇੰਦਵਾਲ ਨਿਡਰ ਹੋਏ ਬਰਿਓ। ਹੁਣ ਸਾਡੇ ਨਗਰ ਵਿੱਚ ਇੱਥੇ ਰੋਗ ਨਹੀਂ ਆਵੇਗਾ, ਇਹ ਪਿੰਜਰੇ 'ਚ ਹੀ ਪਿਆ ਰਹੂਗਾ। ਗੋਇੰਦਵਾਲ ਨਗਰੀ ਨਿਡਰ ਹੋ ਕੇ ਰਹੇ। ਮਹਾਰਾਜ ਨੇ ਇਸ ਤਰ੍ਹਾਂ ਕਹਿ ਕੇ ਨਾ ਉਹਨੂੰ ਆਪਣੇ ਦਰਵਾਜ਼ੇ 'ਚ ਰਖਾ ਲਿਆ। ਕਈ ਮਹੀਨੇ ਬੀਤ ਗਏ, ਗੁਰੂ ਮਹਾਰਾਜ ਜੀ ਦੇ ਬਚਨਾਂ ਰੂਪੀ ਜੰਜੀਰ ਨਾਲ ਬੰਨ੍ਹਿਆ ਰਿਹਾ। ਭੁੱਖਾ ਹੋ ਗਿਆ, ਕੋਈ ਭੋਜਨ ਨੂੰ ਮਿਲਿਆ ਨਹੀਂ। ਪਹਿਲਾਂ ਖੂਨ ਚੂਸਦਾ ਸੀ, ਸਰੀਰਾਂ ਨੂੰ ਚੜ੍ਹ ਜਾਂਦਾ ਸੀ ਤਾਪ, ਇਹ ਤਈਆ ਤਾਪ ਸੀਗਾ ਇਹ। ਉਹਦੇ ਸਰੀਰ ਦੇ ਅੰਗ ਬਹੁਤ ਕਮਜ਼ੋਰ ਹੋ ਗਏ। ਗੁਰੂ ਜੀ ਦੇ ਸਿੱਖਾਂ ਨੂੰ ਮੱਥਾ ਟੇਕਦਾ ਹੁੰਦਾ ਸੀ, ਕਹਿਣਾ ਕੋਈ ਉਪਕਾਰੀ ਆ ਜੇ ਜਿਹੜਾ ਮੇਰੇ ਤੇ ਤਰਸ ਕਰਕੇ ਮੈਨੂੰ ਛਡਾ ਦੇਵੇ। ਪੁਰਾਣੇ ਸੇਵਕਾਂ ਨੇ ਕੋਲ ਜਾਣਾ, ਦੇਖਣਾ ਦੁਖੀ ਆ, ਪਰ ਛੱਡਣ ਵਾਸਤੇ ਨਹੀਂ ਸੀ ਮਹਾਰਾਜ ਨੂੰ ਕੋਈ ਕਹਿੰਦਾ ਹੁੰਦਾ ਵੀ ਇਹਨੂੰ ਛੱਡ ਦਿਓ, ਕਿਉਂਕਿ ਸਾਰਿਆਂ ਨੂੰ ਉਹਦੀਆਂ ਕਰਤੂਤਾਂ ਦਾ ਪਤਾ ਸੀਗਾ ਕਿ ਇਹ ਇਸ ਤਰ੍ਹਾਂ ਜੀਆਂ ਨੂੰ ਮਾਰ ਦਿੰਦਾ। ਡੱਲੇ ਪਿੰਡ ਦੀ ਸੰਗਤ ਆਈ, ਸਿੱਖ ਆਏ, ਮਹਾਰਾਜ ਦੇ ਦਰਸ਼ਨ ਕੀਤੇ, ਨਜ਼ਰਾਨੇ ਭੇਟ ਕੀਤੇ ਸੱਚੇ ਪਾਤਸ਼ਾਹ ਜੀ ਨੂੰ, ਬੰਦਨਾ ਕਰਕੇ ਮਹਾਰਾਜ ਦੇ ਕੋਲ ਬੈਠ ਗਏ। ਗੁਰੂ ਮਹਾਰਾਜ ਨੇ ਸ਼ੁਭ ਅਤੇ ਰਮਣੀਕ ਬਚਨ ਕਹਿ ਦਿੱਤੇ, ਮੇਰੇ ਸਿੱਖੋ ਤੁਹਾਡਾ ਕੀ ਹਾਲ ਆ? ਸਾਰਿਆਂ ਨੇ ਆਪਣੀ ਸੁੱਖ ਸਾਂਦ ਦੱਸੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਡੱਲੇ ਦੇ ਵਿੱਚ ਨਾ ਮੇਰੇ ਸਿੱਖ ਸੇਵਕ ਰਹਿੰਦੇ ਆ, ਪਾਰੋ ਜੁਲਕਾ ਜੀ ਤੇ ਭਾਈ ਲਾਲੋ ਜੀ। ਡੱਲੇ ਮੈਂ ਸਿੱਖ ਸੇਵਕ ਮੇਰੇ, ਪਾਰੋ ਲਾਲੋ ਆਦ ਵਡੇਰੇ। ਮੇਰਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਿੱਖਾਂ ਨਾਲ ਸਾਰਿਆਂ ਨਾਲ ਹੀ ਪਿਆਰ ਆ, ਪਰ ਉਹ ਮੈਨੂੰ ਬਹੁਤ ਪ੍ਰੇਮ ਕਰਦੇ ਨੇ, ਮੈਨੂੰ ਵੀ ਬੜੇ ਚੰਗੇ ਲੱਗਦੇ ਨੇ, ਜਿਨ੍ਹਾਂ ਨੂੰ ਮਿਲਣ ਦੇ ਨਾਲ ਕਈ ਗੁਰਸਿੱਖ ਬਣ ਚੁੱਕੇ ਆ। ਇਹ ਸੁਣ ਕੇ ਭਾਈ ਲਾਲੋ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਆਪਣੀ ਸੰਗਤ ਜਾਣ ਕੇ ਬਖਸ਼ੋ, ਜੋ ਕੁਝ ਹੈ ਆਪ ਜੀ ਦਾ ਹੀ ਆ, ਅਸੀਂ ਕੌਣ ਆ, ਅਸੀਂ ਤਾਂ ਆਪ ਜੀ ਦੇ ਦਾਸ ਆ। ਇਸ ਤਰ੍ਹਾਂ ਉੱਥੇ ਸੰਗਤਾਂ ਫਿਰ ਦੋ ਦਿਨ ਰਹੀਆਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ, ਲੰਘਦਿਆਂ ਆਉਣਾ ਜਾਣਾ, ਤੇ ਉਹ ਪਿੰਜਰਾ ਪਿਆ ਦੇਖਿਆ। ਦੇਖਿਆ ਦੇ ਵਿੱਚ ਇੱਕ ਬੱਚਾ ਵਾ, ਬੜਾ ਕਮਜ਼ੋਰ ਜਿਹਾ ਕੈਦ ਕੀਤਾ, ਤਈਆ ਤਾਪ ਸੀ ਨਾ ਇਹ, ਉਹ ਬਾਲਕ ਦਾ ਰੂਪ ਮਹਾਰਾਜ ਨੇ ਬਣਾਤਾ ਸੀ ਉਹਦਾ। ਇਹਨਾਂ ਦੇ ਮਨ ਵਿੱਚ ਬੜਾ ਤਰਸ ਆਇਆ, ਦਇਆ ਆਈ, ਕਹਿਣ ਲੱਗੇ ਮਹਾਰਾਜ ਜੀ ਇਹ ਤਾਂ ਬੱਚਾ ਕੈਦ ਕੀਤਾ ਮਰ ਜੂਗਾ, ਇਹਨੂੰ ਛੱਡ ਦੋ, ਪਹਿਲਾਂ ਹੀ ਕਿੰਨਾ ਦੁਖੀ ਆ, ਬਹੁਤ ਦੀਨ ਜਿਹਾ ਹੁੰਦਾ ਵਾ, ਹੱਥ ਜੋੜਦਾ, ਬੇਨਤੀਆਂ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਦੇਖੋ ਜੀ ਸੰਗਤ ਜੀ, ਸੰਗਤ ਦਾ ਕਹਿਣਾ ਨਹੀਂ ਅਸੀਂ ਮੋੜਦੇ, ਪਰ ਇਹ ਬਹੁਤ ਦੁਖੀ ਕਰਦਾ ਵਾ। ਫਿਰ ਉਹ ਵਾਰ-ਵਾਰ ਸੰਗਤ ਕਹਿਣ ਲੱਗੀ। ਮਹਾਰਾਜ ਕਹਿੰਦੇ ਚਲੋ ਲੈ ਜਾਓ ਇਹਨੂੰ, ਆਪਣੇ ਨਾਲ ਹੀ ਲੈ ਜਾਓ, ਸਾਡੇ ਪਾਸ ਇਹ ਫਿਰ ਨਾ ਆਵੇ, ਸਜ਼ਾ ਬਹੁਤ ਮਿਲ ਗਈ, ਚਲੋ ਠੀਕ ਆ। ਇਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਉਹਦੀ ਖਲਾਸੀ ਕਰਤੀ। ਜਦੋਂ ਗੁਰੂ ਜੀ ਤੋਂ ਵਿਦਾ ਹੋ ਕੇ ਡੱਲੇ ਵਾਲੀ ਸੰਗਤ ਗਈ ਆ, ਇਹਨੂੰ ਵੀ ਆਪਣੇ ਨਾਲ ਲੈ ਲਿਆ। ਤੇ ਉਹ ਥੋੜ੍ਹਾ ਜਿਹਾ ਪੈਂਡਾ ਲੰਘਿਆ ਨਾ, ਤਈਏ ਤਾਪ ਨੂੰ ਲੱਗੀ ਭੁੱਖ। ਭਾਈ ਲਾਲੋ ਜੀ ਨੂੰ ਹੱਥ ਜੋੜ ਕੇ ਕਹਿਣ ਲੱਗਾ, ਹੋਰ ਚੱਲਣ ਦੀ ਮੇਰੇ ਵਿੱਚ ਤਾਕਤ ਨਹੀਂ, ਮੇਰੇ ਸਰੀਰ ਨੂੰ ਤਾਂ ਭੁੱਖ ਲੱਗੀ ਆ, ਭੋਜਨ ਤੋਂ ਬਗੈਰ ਬਹੁਤ ਦਿਨ ਲੰਘ ਗਏ ਆ, ਮੈਨੂੰ ਆਗਿਆ ਦਿਓ, ਮੈਂ ਭੋਜਨ ਖਾਣਾ ਚਾਹੁੰਦਾ, ਫਿਰ ਮੈਂ ਤੁਹਾਡੇ ਨਾਲ ਚੱਲ ਪਊਂਗਾ। ਇਹ ਸੁਣ ਕੇ ਭਾਈ ਲਾਲੋ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਅੱਗੇ ਪਿੰਡ ਚੱਲਦੇ ਹਾਂ, ਦਾਲ ਆਟਾ ਲੈ ਕੇ ਭੋਜਨ ਪਕਾਵਾਂਗੇ, ਤੈਨੂੰ ਛਕਾ ਦਾਂਗੇ। ਪਹਿਤ ਚੂਨ ਲੈ ਬਹੁਤ ਪਕਾਵੈਂ, ਨਿੱਕੀ ਰੀਤ ਤੋਹੇ ਤ੍ਰਿਪਤਾਵੈ। ਵੀ ਹੁਣ ਤੂੰ ਥੋੜ੍ਹਾ ਜਿਹਾ ਹੋਰ ਸਬਰ ਕਰ, ਉਹ ਨਗਰ ਨੇੜੇ ਹੀ ਆ, ਫਿਰ ਤੂੰ ਮਨ ਭਾਉਂਦਾ ਪ੍ਰਸ਼ਾਦਾ ਛਕ ਲਈ। ਹੁਣ ਭਾਈ ਲਾਲੋ ਜੀ ਨੂੰ ਕੀ ਪਤਾ ਵੀ ਇਹਦੀ ਖੁਰਾਕ ਕੀ ਆ। ਇਹ ਸੁਣ ਕੇ ਬਾਲਕ ਕਹਿੰਦਾ ਵੀ ਨਹੀਂ, ਮੇਰਾ ਭੋਜਨ ਤਾਂ ਇੱਥੇ ਹੀ ਮੌਜੂਦ ਆ, ਤੁਹਾਡੀ ਆਗਿਆ ਤੋਂ ਬਿਨਾਂ ਮੈਂ ਖਾ ਨਹੀਂ ਸਕਦਾ, ਜੇ ਕਹੋ ਤਾਂ ਰੱਜ ਕੇ ਖਾ ਲਾਂ। ਸਹਿਜ ਸੁਭਾਅ ਭਾਈ ਲਾਲੋ ਨੇ ਕਹਿਤਾ, ਭਾਈ ਜੇ ਤੈਨੂੰ ਭੋਜਨ ਲੱਭ ਗਿਆ ਤਾਂ ਖਾ ਲਾ ਰੱਜ ਕੇ, ਅਸੀਂ ਘੜੀ ਪਲ ਲਈ ਇੱਥੇ ਰੁਕਦੇ ਹਾਂ, ਫਿਰ ਤੈਨੂੰ ਨਾਲ ਲੈ ਜਾਂਗੇ। ਸੰਗਤ ਜੀ, ਉੱਥੇ ਇੱਕ ਧੋਬੀ ਸੀ ਵਿਚਾਰਾ ਗਰੀਬ ਜਿਹਾ, ਕੱਪੜੇ ਧੋ ਰਿਹਾ ਸੀਗਾ, ਕੱਪੜੇ ਨਿਚੋੜ ਨਿਚੋੜ ਕੇ ਸੁੱਕਣੇ ਪਾ ਰਿਹਾ ਸੀ। ਜਦੋਂ ਮਿਲੀ ਭਾਈ ਲਾਲੋ ਤੋਂ ਆਗਿਆ, ਤੇਈਆ ਤਾਪ ਝੱਟ ਪੱਟ ਧੋਬੀ ਦੇ ਸਰੀਰ ਨੂੰ ਚੜ੍ਹ ਗਿਆ। ਧੋਬੀ ਵਿਚਾਰਾ ਕੰਬਦਾ ਹੋਇਆ ਡਿੱਗ ਪਿਆ, ਸਾਰਾ ਸਰੀਰ ਪੀੜ ਕਰਨ ਲੱਗ ਗਿਆ। ਉਹਦਾ ਖੂਨ ਇਸ ਤਰ੍ਹਾਂ ਚੂਸ ਲਿਆ ਜਿਸ ਤਰ੍ਹਾਂ ਧੋਬੀ ਕੱਪੜਾ ਨਿਚੋੜ ਦਿੰਦਾ, ਜਲ ਨਿਚੋੜ ਦਿੰਦਾ। ਸੰਗਤ ਜੀ, ਘੜਾ ਤੋੜ ਕੇ ਠੀਕਰਾ ਭਰਿਆ ਤੇ ਭਾਈ ਲਾਲੋ ਜੀ ਦੇ ਪਾਸ ਲਿਆ ਰੱਖਿਆ, ਵਿਖਾਉਣ ਲੱਗਾ। ਕਹਿੰਦਾ ਵੇਖ ਲਓ, ਮੇਰਾ ਇਸ ਤਰ੍ਹਾਂ ਦਾ ਭੋਜਨ ਆ, ਬਹੁਤ ਸਮੇਂ ਤੋਂ ਭੁੱਖਾ ਸੀਗਾ, ਇਹਦਾ ਖੂਨ ਪੀ ਕੇ ਮੈਂ ਰੱਜ ਗਿਆ, ਆਪ ਜੀ ਦੀ ਕਿਰਪਾ ਹੋਈ ਮੈਨੂੰ ਛਡਾ ਲਿਆ। ਇਹ ਸੁਣ ਕੇ ਜਦੋਂ ਭਾਈ ਲਾਲੋ ਜੀ ਨੇ ਦੇਖਿਆ ਨਾ, ਬਹੁਤ ਡਰ ਗਏ। ਕਹਿੰਦੇ ਇਹ ਤਾਂ ਫੜਿਆ ਹੋਇਆ ਪਿੰਜਰੇ ਵਿੱਚੋਂ ਕਢਵਾ ਲਿਆ ਮੈਂ, ਇਹ ਤਾਂ ਕਿੱਡੀ ਬਲਾ ਵਾ, ਮੈਂ ਤਾਂ ਕੁਝ ਜਾਣਦਾ ਨਹੀਂ ਸੀ, ਏਡੇ ਇਹਦੇ ਭਿਆਨਕ ਕਰਮ ਆ। ਕਹਿਣ ਲੱਗਾ ਚੱਲ ਪਿੱਛੇ ਮੁੜ। ਭਾਈ ਲਾਲੋ ਕਹਿਣ ਲੱਗੇ ਪਿੱਛੇ ਮੁੜ ਤੇ ਗੁਰੂ ਦੇ ਦਰਵਾਜ਼ੇ ਤੇ ਚੱਲ, ਮੈਂ ਤੈਨੂੰ ਆਪਣੇ ਨਾਲ ਨਹੀਂ ਲਿਜਾਣਾ, ਏਡਾ ਪਾਪੀ ਆਂ ਤੂੰ। ਜੀਵਨ ਕੋ ਦੁਖਦਾਇਕ ਪਾਪੀ, ਵਿਆਕੁਲ ਕਰੇ ਮਹਾ ਸੰਤਾਪੀ। ਗੁਰੂ ਜੀ ਤੈਨੂੰ ਕੈਦ 'ਚ ਰੱਖਣਗੇ, ਫਿਰ ਉੱਥੇ ਜਾ ਕੇ ਤੈਨੂੰ ਪਤਾ ਲੱਗੇਗਾ। ਹੁਣ ਤੂੰ ਲਹੂ ਪੀਨਾ ਲੋਕਾਂ ਦਾ। ਤੇਈਆ ਤਾਪ ਡਰ ਗਿਆ, ਬੇਨਤੀ ਕੀਤੀ ਮੈਨੂੰ ਗੁਰੂ ਜੀ ਕੋਲ ਨਾ ਲੈ ਕੇ ਜਾਓ, ਜਿਵੇਂ ਤੁਸੀਂ ਮੈਨੂੰ ਹੁਕਮ ਕਰੋਗੇ ਉਵੇਂ ਹੀ ਹੋਵੇਗਾ। ਹੁਣ ਤਾਂ ਅੱਗੋਂ ਤੋਂ ਇਹ ਪ੍ਰਸੰਗ ਜਿਹੜਾ ਤੁਹਾਡੇ ਮੇਰੇ ਦਰਮਿਆਨ ਹੋਈ ਆ ਨਾ ਗੱਲ ਇਹ ਸਾਰੀ, ਇਹ ਜਿਹੜਾ ਵੀ ਇਹ katha ਸੁਣਿਆ ਕਰੇਗਾ ਜਾਂ ਗੁਰੂ ਅਮਰਦਾਸ ਜੀ ਨੂੰ ਚੇਤੇ ਕਰੇਗਾ, ਉੱਥੇ ਮੈਂ ਦੁੱਖ ਨਹੀਂ ਦੇਵਾਂਗਾ, ਉੱਥੇ ਮੈਂ ਜ਼ਿਆਦਾ ਨਹੀਂ ਆ ਸਕਾਂਗਾ। ਇਹ ਪ੍ਰਸੰਗ ਸੁਣ ਕੇ ਮੈਂ ਰੋਗੀ ਨੂੰ ਝੱਟ ਛੱਡ ਕੇ ਚਲਾ ਜਾਇਆ ਕਰਾਂਗਾ। ਕਹੈ katha ਕੋ ਸੁਣੇ ਸੁਣਾਵੈ, ਸ੍ਰੀ ਗੁਰ ਅਮਰ ਨਾਮ ਕੋ ਧਿਆਵੈ, ਤਹਾਂ ਮੈਂ ਨਾ ਦੁਖ ਦੇਹੂੰ ਵਿਸਾਲਾ, ਸੁਣ ਪ੍ਰਸੰਗ ਗਮਨੋ ਤਤਕਾਲਾ। ਕਿਰਪਾ ਕਰਕੇ ਮੈਨੂੰ ਛੱਡ ਦਿਓ। ਭਾਈ ਲਾਲੋ ਜੀ ਉਹਦੀ ਬੇਨਤੀ ਸੁਣ ਕੇ ਫਿਰ ਉਹਨੂੰ ਛੱਡ ਦਿੰਦੇ ਆ। ਤੇਈਆ ਤਾਪ ਇਸ ਤਰ੍ਹਾਂ ਗੁਰੂ ਦੀ ਕੈਦ ਵਿੱਚੋਂ ਛੁੱਟ ਗਿਆ। ਬਾਅਦ ਵਿੱਚ ਗੁਰੂ ਅਮਰਦਾਸ ਦੀ ਕਿਰਪਾ ਸੀ, ਗੋਇੰਦਵਾਲ ਅੰਦਰ ਨਾ ਗਿਆ। ਹੁਣ ਗੁਰੂ ਜੀ ਦੀ katha ਜਦੋਂ ਵੀ ਤੇਈਆ ਤਾਪ ਸੁਣਦਾ ਡਰ ਜਾਂਦਾ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਗੁਰੂ ਸਾਹਿਬ ਜੀ ਨੇ ਬਹੁਤ ਸੰਗਤਾਂ ਦੇ ਰੋਗ ਦੁੱਖ ਦਰਦ ਦੂਰ ਕੀਤੇ ਆ। ਅੱਜ ਕਈ ਸ਼ੰਕਾ ਵੀ ਕਰਦੇ ਗੱਲ ਤੇ, ਪਰ ਤੁਸੀਂ ਜਾ ਸਕਦੇ ਹੋ ਗੋਇੰਦਵਾਲ ਸਾਹਿਬ, ਇਹ ਇਤਿਹਾਸ ਲਿਖਿਆ ਹੋਇਆ, ਜਿਹੜਾ ਵੀ ਇਹ katha ਸਰਵਣ ਕਰਦਾ ਉਹਦਾ ਤੇਈਆ ਤਾਪ ਦੂਰ ਹੋ ਜਾਂਦਾ। ਤੁਸੀਂ ਭਾਈ ਜ਼ਰੂਰ ਜਾਣਾ, ਦਰਸ਼ਨ ਕਰਨੇ, ਤੇ ਇਹ ਜਿਹੜੀ katha ਜੇ ਕੋਈ ਅੱਗੇ ਵੀ ਸੁਣਾਵੇਗਾ ਤੇ ਆਪ ਵੀ ਸੁਣੇਗਾ, ਗੁਰੂ ਅਮਰਦਾਸ ਜੀ ਨੂੰ ਚੇਤੇ ਕਰੇਗਾ, ਉਹਦੇ ਦੁੱਖ ਦਰਦ ਜ਼ਰੂਰ ਦੂਰ ਹੋ ਜਾਣਗੇ। ਕੁਝ ਸ਼ੰਕਾਵਾਦੀ ਸ਼ੰਕੇ ਕਰਦੇ ਆ ਵੀ ਨਹੀਂ ਇੱਦਾਂ ਹੋ ਸਕਦਾ। ਗੁਰਮੁਖ ਪਿਆਰਿਓ ਦੇਖੋ, ਹੋ ਤਾਂ ਬਹੁਤ ਕੁਝ ਸਕਦਾ। ਜਦੋਂ ਆਪਾਂ ਫਿਲਮ ਵੇਖਦੇ ਹਾਂ, ਉੱਥੇ ਐਕਟਰ ਆਉਂਦੇ ਆ, ਪਰਦੇ 'ਤੇ ਫਿਲਮ ਦਿਖਾਈ ਜਾਂਦੀ ਆ, ਉਹ ਨਾਟਕ ਖੇਡਦੇ ਆ, ਉਹਨੂੰ ਤਾਂ ਅਸੀਂ ਜਦੇ ਹੀ ਮੰਨ ਲੈਂਦੇ ਹਾਂ ਵੀ ਹਾਂ ਇਉਂ ਹੋ ਸਕਦਾ। ਪਰ ਜਿਹੜੀ ਗੁਰੂ ਦੀ ਕਲਾ ਜਦੋਂ ਵਰਤਦੀ ਆ, ਉਹਨੂੰ ਅਸੀਂ ਮੰਨਦੇ ਹੀ ਨਹੀਂ। ਇੱਥੋਂ ਪਤਾ ਲੱਗਦਾ ਵੀ ਸਾਡਾ ਗੁਰੂ ਨਾਲ ਕਿੰਨਾ ਪਿਆਰ ਆ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਕਲਾ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਵਰਤਾਈ ਆ। ਅੱਜ ਵੀ ਬਹੁਤ ਸੰਗਤਾਂ ਦੇ ਤਾਪ ਇਹ katha ਨੂੰ ਸੁਣ ਕੇ ਦੂਰ ਹੋ ਜਾਂਦੇ ਆ ਜੀ। ਇਹ ਤਾਂ ਗੁਰੂ ਸਾਹਿਬ ਜੀ ਦਾ ਸਾਡੇ 'ਤੇ ਕੀਤਾ ਪਰਉਪਕਾਰ ਆ, ਜਿਹਨੂੰ ਅਸੀਂ ਭੁਲਾ ਦਿੱਤਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਚੇਤੇ ਕਰੀਏ ਨਾ ਸੰਗਤ ਜੀ, ਦੁੱਖ ਟੁੱਟ ਜਾਂਦੇ ਆ। ਭੱਟ ਸਾਹਿਬਾਨ ਬਹੁਤ ਸੁੰਦਰ ਬਚਨ ਕਰਦੇ ਆ, ਜੇ ਆਪ ਜੀ ਸਰਵਣ ਕਰੋ ਆਪ ਜੀ ਨੂੰ ਪਤਾ ਲੱਗ ਜਾਵੇਗਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕਿੰਨੀ ਸੀਗੀ ਤੇ ਬਹੁਤ ਕਲਾ ਵਰਤਾਈ ਮਹਾਰਾਜ ਜੀ ਨੇ। ਗੁਰ ਅਮਰਦਾਸ ਪਰਸੀਐ ਪੌਹਮ ਪਾਤਕ ਬਿਨਾਸੇ। ਗੁਰੂ ਅਮਰਦਾਸ ਜੀ ਦੇ ਮਿਲਣ ਨਾਲ ਧਰਤੀ ਦੇ ਪਾਪ ਤੇ ਨਸ਼ਟ ਦੂਰ ਹੋ ਜਾਂਦੇ ਆ। ਜਦੋਂ ਆਪਾਂ ਗੁਰੂ ਅਮਰਦਾਸ ਜੀ ਦੇ ਚਰਨਾਂ ਨੂੰ ਪਰਸਦੇ ਆ, ਧਰਤੀ ਦੇ ਪਾਪ ਦੂਰ ਹੋ ਜਾਂਦੇ ਸੰਗਤ ਜੀ, ਏਡੀ ਕਿਰਪਾ ਵਾ। ਇਹ ਭੱਟ ਜਾਲਪ ਜੀ ਬਚਨ ਕਰਦੇ ਨੇ, ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੇ। ਗੁਰੂ ਅਮਰਦਾਸ ਜੀ ਮਹਾਰਾਜ ਦੇ ਚਰਨ ਪਰਸੀਏ ਨਾ, ਤੇ ਸਿੱਧ ਤੇ ਸਾਧਕ ਜਿਹੜੇ ਆ ਉਹ ਵੀ ਲੋਚਦੇ ਆ ਵੀ ਕਦੋਂ ਸਾਨੂੰ ਗੁਰੂ ਜੀ ਦੇ ਦਰਸ਼ਨ ਹੋਣ। ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁਕਹਿ। ਗੁਰੂ ਅਮਰਦਾਸ ਜੀ ਦੇ ਦਰਸ਼ਨ ਹੋ ਜਾਣ, ਬੰਦਾ ਸਿਮਰਨ ਨਾਲ ਜੁੜ ਜਾਂਦਾ। ਆ ਜਨਮ ਮਰਨ ਦਾ ਪੈਂਡਾ ਕਿੱਡਾ ਵਾ, ਕਿੰਨਾ ਲੰਮਾ ਪੈਂਡਾ, ਸਾਰਾ ਮੁੱਕ ਜਾਂਦਾ। ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗੋ ਚੁਕਿਹੇ। ਗੁਰੂ ਅਮਰਦਾਸ ਜੀ ਦੇ ਦਰਸ਼ਨ ਜਦੋਂ ਆਪਾਂ ਕਰਦੇ ਹਾਂ, ਸਮਝ ਲਓ ਰੱਬ ਦੇ ਦਰਸ਼ਨ, ਬੰਦਾ ਰੱਬ ਦੇ ਦਰਸ਼ਨ ਕਰ ਲੈਂਦਾ। ਇੱਕ ਬਿਨ ਦੁੱਗਣ ਜੋ ਤਉ ਰਹੈ, ਜਾਂ ਸੋ ਮੰਤਰ ਮਾਨਵੈ ਲਹੈ, ਜਾਲਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੈ ਮਲੇਹ। ਗੁਰਮੁਖ ਪਿਆਰਿਓ, ਇਹ ਸਾਰੇ ਪਦਾਰਥ ਜਿਨ੍ਹਾਂ ਨੂੰ ਆਪਾਂ ਲੱਭਦੇ ਫਿਰਦੇ ਹਾਂ, ਇਹ ਚਾਹੁੰਦੇ ਹਾਂ ਵੀ ਅਸੀਂ ਰੋਗਾਂ ਤੋਂ ਮੁਕਤ ਹੋ ਜਾਈਏ, ਚੜ੍ਹਦੀ ਕਲਾ ਹੋ ਜੇ, ਇਹ ਸਾਰੀਆਂ ਵਸਤੂਆਂ ਉਦੋਂ ਮਿਲਦੀਆਂ ਨੇ ਜਦੋਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ ਜਾਂਦੇ ਆ। ਇਹ ਸਾਰੇ ਪਦਾਰਥ ਮਿਲ ਜਾਂਦੇ ਆ। ਇਹ ਰੱਬੀ ਪਿਆਰ, ਇਹ ਖਜ਼ਾਨੇ, ਇਹ ਦੌਲਤ ਸਭ ਕੁਝ ਬੰਦੇ ਨੂੰ ਮਿਲ ਜਾਂਦਾ ਹੈ ਜਦੋਂ ਆਪਾਂ ਪਰਮਾਤਮਾ ਦੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰ ਲੈਂਦੇ ਹਾਂ। ਇਸ ਤਰ੍ਹਾਂ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਮਹਾਰਾਜ ਨੇ ਭਾਗ ਲਾਏ, ਬਹੁਤ ਸਾਰੇ ਵਰ ਵੀ ਦਿੱਤੇ, ਅਸੀਸਾਂ ਦਿੱਤੀਆਂ। ਮਾਈ ਦਾ ਪੁੱਤਰ ਵੀ ਮਹਾਰਾਜ ਨੇ ਜਿੰਦਾ ਕਰ ਦਿੱਤਾ।
ਤੇ ਤੇਈਆ ਤਾਪ ਅੱਜ ਵੀ ਇਹੋ ਜਿਹਾ ਤਾਪ ਆ ਸੰਗਤ ਜੀ, ਜੇ ਚੜ੍ਹ ਜਾਵੇ ਨਾ ਕਿਸੇ ਨੂੰ, ਬਹੁਤ ਖੂਨ ਪੀਂਦਾ ਇਹ, ਬਹੁਤ ਜ਼ਿਆਦਾ ਤਰਸ ਨਹੀਂ ਕਰਦਾ। ਤਾਂ ਇਹ ਗੁਰੂ ਸਾਹਿਬ ਦੀ katha ਹੀ ਆ। ਗੁਰੂ ਸਾਹਿਬ ਜੀ ਕਿਰਪਾ ਕਰਕੇ ਬਚਾ ਲੈਂਦੇ ਆ ਇਹਨਾਂ ਰੋਗਾਂ ਤੋਂ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਗੁਰੂ ਜੀ ਮਨ ਦੇ ਸੋਗ ਦੂਰ ਕਰਦੇ ਆ, ਤਨ ਦੇ ਰੋਗ ਦੂਰ ਕਰਦੇ ਆ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮਨ ਵੀ ਤਨ ਵੀ ਅਰੋਗ ਹੋ ਜਾਂਦਾ। ਗੁਰੂ ਸਾਹਿਬ ਰਹਿਮਤ ਕਰਨ। ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਜੀ ਦੀ ਇਹ ਤਈਏ ਤਾਪ ਵਾਲੀ katha ਜ਼ਰੂਰ ਸਾਨੂੰ ਆਪਣੇ ਬੱਚਿਆਂ ਨੂੰ ਸਰਵਣ ਕਰਵਾਉਣੀ ਚਾਹੀਦੀ ਆ। ਇਹਦੇ ਨਾਲ ਸਰਬੱਤ ਦਾ ਹੀ ਭਲਾ ਹੋਵੇਗਾ। ਗੁਰੂ ਜੀ ਅੱਗੇ ਅਰਦਾਸ ਕਰੋ, ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਤੁਸੀਂ ਸੇਵਾ ਵਿੱਚ ਲੱਗੇ ਰਹਿੰਦੇ ਸੀ ਗੁਰੂ ਅੰਗਦ ਦੇਵ ਜੀ ਦੀ, ਗੁਰੂ ਘਰ ਦੀ ਸੇਵਾ ਕੀਤੀ ਆ, ਸਾਨੂੰ ਵੀ ਮਹਾਰਾਜ ਸੇਵਾ ਕਰਨ ਦੀ ਸਮੱਤ ਬਖਸ਼ੋ, ਭੁੱਲ ਚੁੱਕ ਦੀ ਖਿਮਾ। ਗੁਰੂ ਅਮਰਦਾਸ ਜੀ ਦੀ ਸ਼ਾਨ, ਸੰਗਤ ਦੀ ਸ਼ਾਨ ਬੜੀ ਉੱਚੀ ਅਤੇ ਸੁੱਚੀ ਹੈ ਜੀ। ਬੋਲਦਿਆਂ ਤੋਂ ਇੱਕ ਨਹੀਂ, ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹਨ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।